ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਹਰਮੀਤ ਬਾਈ?
ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ।
ਠੀਕ ਆ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਮੀਤ ਸਿੰਘ ਜੀ, ਪਿੰਡ ਸੁਖਾਨਾ ਤੇ ਜ਼ਿਲ੍ਹਾ ਮੋਗਾ ਜੀ।
ਤਹਿਸੀਲ?
ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਦੇ ਪਿੰਡ ਬਾਈ?
ਨੇੜੇ ਆਪਣੇ ਭਗਤਾ ਭਾਈ ਜੀ ਤੇ ਬਰਗਾੜੀ ਬਾਜਾਖਾਨਾ ਨੇੜੇ ਜੀ।
ਮੋਬਾਈਲ ਨੰਬਰ ਬੋਲ ਦਿਓ।
9877432784।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚਲੋ ਸਕਰੀਨ ਤੇ ਨੋਟ ਕਰ ਲਓ। ਹਰਮੀਤ, ਪਹਿਲੇ ਨੰਬਰ ਤੇ ਬਾਈ ਜਿਹੜੀ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਦੂਜਾ ਸੂਆ ਸੂਈ ਆ। ਤੇ ਹੁਣੇ ਸੂਈ ਆ, ਮੰਨ ਲਾ ਵੀ 4 ਘੰਟੇ ਹੋ ਗਏ ਨੂੰ।
ਜੇਰ ਆ।
ਹਾਂ, ਜੇਰ ਆ ਪਈ ਹੈ ਜੀ। ਹਾਂ, ਤੇ ਵੱਛੀ ਨੂੰ ਇਹਨੇ ਬਹੁਤ ਚੰਗੀ ਵੱਛੀ ਨੂੰ ਜਨਮ ਦਿੱਤਾ। ਆਪ ਵੀ ਵੈੜ ਬਹੁਤ ਜ਼ਿਆਦਾ ਚੰਗੀ ਹੈ ਜੀ, 25-26 ਕਿਲੋ ਦੁੱਧ ਵਾਲੀ ਆ।
ਡਾਇਮੰਡ ਪੀਸ ਹੀ ਆ ਗਿਆ ਬੱਚਾ ਨਾ।
ਹਾਂ, ਬੱਚਾ ਬਹੁਤ ਚੰਗਾ ਬੱਚਾ ਜੀ ਮਗਰ।
ਕੁਆਲਿਟੀ ਵਾਲਾ ਬੱਚਾ ਆ ਗਿਆ।
ਬਾਕੀ ਆਪ ਵੀ ਬਹੁਤ ਚੰਗੀ ਆ ਵੈੜ ਜੀ, ਨਾੜਾਂ ਨੂੜਾਂ ਬਹੁਤ ਚੰਗੀਆਂ।
ਲੈ, ਥਣ ਥਣ ਦੇਖੋ, ਨਾੜਾਂ ਨੂੜਾਂ ਬੜੀਆਂ ਚੰਗੀਆਂ। ਤੇ ਕਿੰਨਾ ਬੋਲਾ ਕੱਢਿਆ ਹਰਮੀਤ ਬਾਈ?
ਬੋਲਾ ਵੀਰੇ ਆਪਾਂ 3 3.5 ਕਿਲੋ ਚੋਇਆ ਇਹਦੇ ਹੇਠੋਂ। ਐ ਨੀ ਵੀ ਦੂਰੀ ਆ ਗਾਂ ਤੋਂ, ਤਾਂ ਤੋਂ ਚੌੜੀ ਵੈੜ ਆ।
ਤੇ ਲੇਵੇ ਦੀ ਪੰਡ ਦੇਖ ਨਾ, ਕਿਆ ਬਾਤ, ਬੜਾ ਚੰਗਾ ਲੇਵਾ, ਬਾਕੀ ਚੰਗੇ ਕੱਦ ਵਜਨ ਵਾਲੀ ਵੈੜ ਆ।
ਹਾਂ, ਬਹੁਤ ਚੰਗਾ ਲੇਵਾ ਜੀ, ਐ ਨੀ ਗੱਲ। ਹਾਂ ਹਾਂ, ਕੱਦ ਵਾਲੀ ਹੁਣੇ ਜੇਰ।
ਤੇ ਕੀ ਰਿਕਾਰਡ ਹੈ ਇਹਦਾ ਦੁੱਧ ਦਾ?
ਦੁੱਧ ਦਾ ਜੀ ਇਹਦਾ 25-26 ਕਿਲੋ ਦਾ ਰਿਕਾਰਡ ਆ ਜੀ। ਹਾਂ, ਐਰਕੀ ਆਪਾਂ ਨੂੰ ਮੰਨ ਲਓ ਵੀ ਇਹਨਾਂ ਦਾ ਪੱਕਾ ਹੀ ਦੇਊਗੀ, ਵੱਧ ਅਗਲੇ ਦੀ ਸੇਵਾ 30 ਕਿਲੋ ਵੀ ਚੋ ਸਕਦਾ ਜੀ।
ਐਤਕੀ ਕਿੰਨੀ ਉਮੀਦ ਆ ਫਿਰ ਹਰਮੀਤ? ਠੀਕ ਹੈ।
ਹਾਂ, ਰੁੱਤ ਚੰਗੀ ਆ।
ਤੇ ਖੋਲਿਓ ਬਾਈ, ਤੋਰ ਦਿਓ ਖੋਲ ਕੇ। ਤੇ ਧਾਰਾਂ ਧੁਰਾਂ ਮਾਰੋਗੇ?
ਹਾਂ, ਮਾਰਾਂਗੇ ਜੀ।
ਠੀਕ ਹੈ।
ਬਹੁਤ ਸੀਲ ਸਲੱਗ ਵੈੜ, ਐ ਨੀ ਗੱਲ।
ਸੀਲ ਸਲੱਗ ਬਾਈ ਕਹਿੰਦਾ ਫੁੱਲ ਨੇ, ਬਾਕੀ ਕੱਦ ਵਜਨ ਵਾਲੀ ਹੈ ਨਾ।
ਹਾਂ, ਕੱਦ ਪੂਰਾ ਜੀ, ਵਜਨ ਪੂਰਾ, ਬਾਕੀ ਸੁਨੱਖੀ ਮੂੰਹ ਮਾਂ ਦੀ ਬਹੁਤ ਸੁਨੱਖੀ ਹੈ ਜੀ।
ਜਿਵੇਂ ਹਰਮੀਤ, ਮੈਂ ਕਹਿਣਾ ਕਿਆ ਬਾਤ ਆ, ਨਗੀਨਾ ਹੀ ਆ ਗਈ ਹੈ ਨਾ।
ਹਾਂ, ਨਗੀਨਾ ਜੀ, ਕੱਦ ਚੜਾਈ ਚੜੂਈ ਉੱਪਰ ਤੋਂ ਚੜਾਈ ਚੜੂਈ ਬਹੁਤ ਹੈ ਜੀ।
ਸਹੀ ਆ ਬਾਈ, ਪੱਧਰ ਪੱਧਰ ਫੁੱਲ ਆ ਨਾ, ਇਹ ਨਹੀਂ ਹੈਗਾ ਵੀ ਲਿੱਸੀ ਜੀ ਵੈੜ ਆ।
ਹਾਂ ਹਾਂ, ਕੱਦ ਵਜਨ ਵਾਲੀ ਹੈ ਜੀ।
ਸਹੀ ਆ ਬਾਈ, ਕੱਦ ਵਜਨ ਵਾਲੀ ਪੂਰੀ ਨਰੋਈ।
ਬਾਕੀ ਜਾਨਵਰ ਬਹੁਤ ਚੰਗਾ ਮਗਰ। ਹਾਂ, ਬਹੁਤ ਚੰਗਾ ਬੱਚਾ ਜੀ।
ਬੱਚਾ ਵੀ ਵੱਛੀ ਆ ਗਿਆ।
ਬਾਕੀ ਨਾੜਾਂ ਨੂੜਾਂ ਬਹੁਤ ਚੰਗਾ ਲੇਵੇ ਤੇ ਠੰਡੀ ਸੀਲ ਹੈ ਜੀ।
ਤੇ ਖੜਨੀ ਖੁੜਨੀ ਖੜਨੀ ਖੁੜਨੀ ਬੜੀ ਚੰਗੀ ਆ ਹਨਾ।
ਹਾਂ, ਵੇਖੋ ਬਹੁਤ ਚੰਗਾ, ਐ ਨੀ ਗੱਲ ਵੀ ਕੁਆਲਿਟੀ ਵਾਲਾ ਜਾਨਵਰ ਹੈ ਜੀ।
ਸਹੀ ਹੈ ਬਾਈ, ਖੜਨੀ ਖੁੜਨੀ ਦੇਖੋ।
ਹਾਂ, ਬਾਕੀ ਚਮਕ ਚੁਮਕ ਵਾਲੀ ਵਹਿੜ ਹੈ ਜੀ। ਬਾਕੀ ਠੰਡੀ ਸੀਲ ਇੰਨੀ ਹੈ ਜਿੰਨੀ ਕਹਿ ਦਿਓ।
ਥਣਾ ਥੁਣਾ ਲੈ, ਵਿਹੜੇ 'ਚ ਹੀ ਖੜਾ ਕੇ ਧਾਰਾਂ ਮਾਰੀ ਜਾਂਦਾ ਬਾਈ, ਕਹਿਣਾ ਕੁਛ ਨਹੀਂ ਹਨਾ।
ਹਾਂ, ਕੁਛ ਨੀ, ਜਮਾਂ ਹੀ ਕੋਈ ਐ ਲੂਤ ਲੂਤ ਵਾਲਾ ਤਾਂ ਕੰਮ ਹੀ ਨੀ। ਬਾਕੀ ਬਰੀਡ ਵਾਲਾ ਜਾਨਵਰ ਹੈ ਜੀ, ਚੋਣ ਚਾਣ ਬਹੁਤ ਚੰਗਾ ਜ਼ਿਆਦੇ ਆ।
ਸਹੀ ਹੈ, ਮੋਟੀ ਚਵਾਈ ਹੈ ਹਨਾ।
ਹਾਂ, ਮੋਟੀ ਚਵਾਈ ਆ, ਬਾਕੀ ਕੁਆਲਿਟੀ ਕੂਲਟੀ ਬਹੁਤ ਚੰਗੀ ਆ।
ਤੇ ਹਰਮੀਤ ਬਾਈ ਮੁੱਲ ਅੱਜ ਇਹਦਾ?
ਮੁੱਲ ਬਾਈ ਜੀ 95,000 ਹੈ ਜੀ ਇਹਦਾ।
ਬਸ ਜਾਇਜ਼।
ਥੋੜਾ ਘਣਾ ਮਾਨ
ਹਾਂਜੀ, ਥੋੜਾ ਬਹੁਤ ਮਾਣ ਤਾਣ ਹੋ ਜੀ, ਪਰ ਵੈੜ ਬਹੁਤ ਜ਼ਿਆਦਾ ਚੰਗੀ ਹੈ ਜੀ, ਸਵਾ ਸਵਾ ਲੱਖ ਰੁਪਏ ਮੰਗਦੇ ਆ ਜੀ ਵੈੜਾਂ ਦੇ।
ਜਿੰਦ ਜਾਨ ਵਾਲੀ ਵੈੜ ਆ ਹਨਾ।
ਹਾਂ, ਜਿੰਦ ਜਾਨ ਵਾਲੀ, ਚੌੜੀ ਤੇ ਬਾਕੀ ਬਰੀਡ ਵਾਲੀ, ਚਮਕ ਵਾਲੀ ਵੈੜ ਆ ਜੀ।
ਸਹੀ ਆ ਬਾਈ। ਬਾਕੀ ਜਿਵੇਂ ਧਾਰਾਂ।
ਹਾਂਜੀ, ਕੋਈ ਢੂਈ ਨਹੀਂ ਚੱਕਦੀ, ਕੋਈ ਐ ਨਹੀਂ। ਬਾਕੀ ਫੈਟਿੰਗ ਵਾਲਾ ਲੇਵਾ, ਥਣ ਬਹੁਤ ਚੰਗਾ, ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨ ਤੇ।
ਸਹੀ ਗੱਲ ਆ। ਹੱਥੀਂ ਚੋਲੇ ਚਾਹੇ ਮਸ਼ੀਨ ਤੇ। ਬਾਕੀ ਮੂੰਹ ਦਿਖਾ ਮਾੜਾ ਜਿਹਾ ਇੱਧਰ ਨੂੰ ਬੈਠ।
ਹਾਂ, ਮੂੰਹ ਮਾ ਬਹੁਤ ਸੁਨੱਖਾ ਜੀ ਵੈੜ ਦਾ, ਡਾਇਮੰਡ ਪੀਸ ਕਹਿ ਸਕਦੇ ਹਾਂ ਜੀ।
ਡਾਇਮੰਡ ਪੀਸ ਆ ਹਨਾ। ਸਹੀ ਗੱਲ ਆ ਲੈ।
ਬੱਚੀ ਬਹੁਤ ਚੰਗੀ, ਬਾਕੀ ਦੋ ਜਾਨਵਰ ਆ ਜੀ। ਹਾਂ ਹਾਂ ਹਾਂਜੀ,
ਸਹੀ ਹੈ ਬਾਈ। ਤੇ ਮੁੱਲ ਵੀ ਜਮਾ ਬਾਈ ਨੇ ਬਾਈ ਖਿੱਚ ਕੇ ਰੱਖਿਆ, ਪੂਰੇ ਕੱਦ ਵਜਨ ਵਾਲੀ ਵੈੜ ਆ ਗਈ।
ਹਾਂ ਹਾਂ, ਪੂਰੇ ਕੱਦ ਵਜਨ ਵਾਲੀ ਜੀ। ਹਾਂ
ਸਹੀ ਹੈ ਬਾਈ। ਤੇ 2 ਨੰਬਰ ਤੇ ਜਰਸੀ।
ਹਾਂ, 2 ਨੰਬਰ ਤੇ ਜਰਸੀ, ਹੁਣੇ ਜੇਰ ਸਿੱਟੀ ਹੈ ਜੀ ਇਹਨੇ। ਬਾਕੀ ਲੇਵਾ ਬਹੁਤ ਫੈਟਿੰਗ ਵਾਲਾ ਜੀ।
ਠੀਕ ਹੈ।
ਹਾਂ, ਇਹ ਜੀ ਦੂਜਾ ਸੂਆ ਸੂੰਦੀ ਜਰਸੀ ਤੇ ਹਜੇ 5-7 ਦਿਨ ਕੱਚੀ ਆ, ਸੀਲ ਠੰਡੀ ਆ, ਜਿਵੇਂ ਮਰਜੀ।
ਸੀਲ ਠੰਡੀ, 5-7 ਦਿਨਾਂ ਦੀ ਕੱਚੀ,
ਹਾਂ, ਬਾਕੀ ਵਜਨ ਵਾਲੀ ਹੈ ਜੀ, ਐ ਨਹੀਂ ਗੱਲ, ਕੱਦ ਦਰਮਿਆਨਾ ਤੇ ਵਜਨ ਵਾਲੀ ਤੇ ਹਜੇ ਕੱਚੀ ਆ।
ਝੋਲਾ ਬੜਾ ਬਾਈ ਨਾ।
ਹਾਂ, ਝੋਲ ਝਾਲ ਬਹੁਤ ਚੰਗਾ ਕਰੂ ਪਿੱਠ।
ਕਿੰਨਾ ਕੁ ਦੁੱਧ ਪਾ ਦੂ ਹਰਮੀਤ ਬਾਈ?
ਦੁੱਧ ਵੀਰੇ 14-15 ਕਿਲੋ ਦੁੱਧ ਦੇ ਦੂ, ਐਵੇਂ ਆਪਾਂ 20-22 ਨਹੀਂ ਕਹਿੰਦੇ, 14-15 ਕਿਲੋ ਦੁੱਧ ਦੇ ਦੂ, ਸੀਲ ਠੰਡੀ, ਘਰੇ ਚੋਣ ਵਾਲੀ ਵੈੜ ਆ ਜੀ।
ਠੀਕ ਹੈ।
ਹਾਂਜੀ
ਖੋਲੀ ਬਾਈ, ਤੋਰ ਦਿਓ ਖੋਲ ਕੇ। ਜਰਸੀ ਆ ਗਈ ਬਾਈ, ਮੰਗ ਬਹੁਤ ਆ, ਮਿਲਦੀ ਘੱਟ ਆ ਕਿ ਨਹੀਂ ਬਾਈ?
ਹਾਂਜੀ, ਬਾਕੀ ਨਾੜਾਂ ਨੂੜਾਂ ਇਹਦੇ ਬਹੁਤ ਸੋਹਣੀਆਂ ਜੀ, ਚੰਗੀਆਂ ਨਾੜਾਂ ਲੇਵੇ ਤੇ।
ਚੰਗੀਆਂ ਨਾੜਾਂ, ਸਹੀ ਗੱਲ ਹੈ।
ਹਾਂ
ਦੇਖ ਸਕਦੇ ਹੋ ਲੇਵੇ ਦੀ ਫੀਟਿੰਗ ਫੂਟਿੰਗ, ਤੋਰਾ ਤਾਰਾ ਇੱਕ ਨੰਬਰ, ਮੱਲਾਂ ਵਾਲਾ ਤੋਰਾ ਤਾਰਾ ਤੇ
ਹਾਂ, ਤੋਰਾ ਤਾਰਾ ਇੱਕ ਨੰਬਰ ਹੈ ਜੀ। ਹਾਂ, ਬਾਕੀ ਵਜਨ ਵਾਲੀ ਐ ਨਹੀਂ ਲਿੱਸੀ ਲਾਵੀਂ ਆ ਕੋਈ।
ਸਹੀ ਆ ਬਾਈ।
ਹਾਂ, ਵੇਖੋ ਇਧਰ ਵੀ ਐ ਨਾੜਾਂ ਨੂੜਾਂ ਪੂਰੀਆਂ।
ਸਹੀ ਆ ਬਾਈ। ਚਾਰ ਸਪੇਰੇ ਗੋਲ ਮਟੋਲ ਆ ਹਨਾ।
ਬਹੁਤ ਚੰਗਾ ਜਾਨਵਰ ਆ ਜੀ, ਗੋਲ ਮਟੋਲ ਜੀ ਜਿੰਨੀ ਹੈਗੀ ਹੈ।
ਲੈ, ਕਿਆ ਬਾਤ ਆ। ਤੇ ਹਰਮੀਤ ਬਾਈ ਅੱਜ ਇਹਦਾ ਮੁੱਲ?
ਹਾਂ, ਅੱਜ ਵੀਰੇ ਜੇ ਤਾਂ ਮੁੱਲ ਕਰਾਉਣਾ ਜੀ, ਮੁੱਲ ਕਰਾ ਲਓ 65 ਕਰਾ ਲਓ, 70 ਕਰਾ ਲਓ, ਤੇ 58,000 ਦੀ ਵੈੜ ਆਪਾਂ ਹਾਂ ਨਾ ਦੇ ਦੇਣੀ ਬਸ।
ਠੀਕ ਹੈ, 58 ਦੀ।
ਹਾਂਜੀ,
ਚੱਕੋ ਬਾਈ, ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾਈ ਚੱਲੋ ਬਾਈ, ਪਰ ਜੇ ਲੈਣ ਦੇਣ ਦੀ ਗੱਲ ਕਰਨੀ ਆ ਤਾਂ 58,000 ਰੁਪਏ ਦੀ ਵੈੜ ਅੱਜ ਦੇ ਦੇ।
ਹਾਂ, 58,000 ਹੈ ਜੀ। ਬਾਕੀ ਠੰਡੀ ਸੀਲ ਆ ਪੂਰੀ।
ਠੰਡੀ ਠੰਡੀ ਤਾਂ ਬਾਈ ਬਰਫ ਵਰਗੀ ਆ ਕਿ ਨਹੀਂ?
ਹਾਂ, ਬਰਫ ਵਰਗੀ ਜੀ। ਬਾਕੀ ਕੁਆਲਿਟੀ ਵਾਲਾ ਜਾਨਵਰ ਹੈ ਜੀ, ਐ ਨਹੀਂ ਗੱਲ।
ਸਹੀ ਹੈ, ਜਿੰਨੀ ਹੈਗੀ ਆ ਹੈਗੀ ਆ ਕਿ ਨਹੀਂ?
ਹਾਂ, ਐਨ ਵੀ ਹਿਮਾਚਲ ਵਾਲੀ ਜਾਂ ਇਹ ਜਾਨ ਜਾਂ ਪੂਰੀ ਜਾਨ ਵਾਲੀ ਵੈੜ ਆ।
ਸਹੀ ਹੈ ਬਾਈ।
ਹਾਂ, ਥਣ ਥੁਣ ਪੂਰੇ ਸਾਫ ਹੈ ਜੀ, ਦੁੱਧ 14-15 ਕਿਲੋ ਆ, ਬੇਧੜਕ ਮੰਨ ਕੇ ਆ ਜਾਣਾ ਜੀ।
ਬਾਕੀ ਥਣ ਨਹੀਂ ਮਿਲਦਾ ਹੈ। ਠੀਕ ਹੈ।
ਹਾਂਜੀ, ਇਹ ਵੀਰੇ ਕਾਲੇ ਰੰਗ ਚ ਆ ਜਾਂਦੇ ਜਰਸੀ।
ਤੇ ਹਰਮੀਤ ਬਾਈ 3 ਨੰਬਰ ਤੇ ਫੁੱਲ ਵੱਡੀ।
ਹਾਂ, ਫੁੱਲ ਵੱਡੀ ਪੰਜਾਬ ਵਾਲੀ, 6 ਦੰਦ ਰੀਜਨਲ ਜੀ।
ਰੀਜਨਲ ਸੀ ਦਾ।
ਹਾਂ, ਹਜੇ 8 ਦਿਨ ਮਤਲਬ ਵੀ ਹਫਤੇ ਦੀ ਕੱਚੀ ਹੈ ਇਹ, ਸੀਲ ਠੰਡੀ ਹੈ।
ਹਰਮੀਤ ਲੇਵਾ ਹੀ ਬੜਾ ਸੋਹਣਾ ਤਿਆਰ ਕਰਦੀ
ਹਾਂ, ਬਹੁਤ ਚੰਗਾ ਜੀ, ਫੈਟਿੰਗ ਵਾਲਾ ਤੇ ਛਿੱਗੀ ਮੂੰਹ ਆ ਜੀ।
ਮੂੰਹੋਂ ਸਿੱਗੀ, ਥਣ ਗੁਲਾਬੀ ਆ ਪਿਆ ਪੀੜੀ ਤੇ ਪਾਵੇ ਵਰਗਾ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਜੀ। ਹਾਂ, ਕੁਆਲਿਟੀ ਵਾਲਾ ਜਾਨਵਰ ਹੈ ਜੀ, ਮੂੰਹ ਮਾ ਵੇਖੋ ਬਹੁਤ ਸੋਹਣਾ।
ਕਿਆ ਬਾਕੀ ਬਰੀਡ ਬਰੂਡ ਚੈੱਕ ਕਰ ਸਕਦੇ ਹੋ, ਚਮਕ ਦਮਕ ਵਾਲੀ ਆ ਬਾਈ, ਪੂਰੀ ਪਲੀ ਵੀ ਆ ਅਸਲ ਵਿੱਚ ਹਨਾ।
ਹਾਂ, ਚਮਕ ਦਮਕ ਵਾਲੀ ਜੀ। ਹਾਂਜੀ ਹਾਂਜੀ,
ਇਹ ਨਹੀਂ ਹੈਗਾ ਵੀ ਕੋਈ ਪੱਖ ਲਿੱਸੀ ਲਾਮੀ ਆ।
ਨਾ ਨਾ ਜੀ, ਲਿੱਸਾ ਨਹੀਂ ਜਾਨਵਰ ਆਪਾਂ ਲੈਂਦੇ ਘੱਟ।
ਰੋਈ ਨਿੱਗਰ ਕਰਮ ਵਾਲੀ ਫੁੱਲ ਆ ਬਾਈ।
ਹਾਂ, ਬਾਕੀ ਮੂੰਹ ਮਾਂ ਦੀ ਬਹੁਤ ਜ਼ਿਆਦਾ ਸੁਨੱਖੀ ਹੈ ਜੀ, ਕੱਚੀ ਹੈ ਜੀ।
ਕਿਆ ਬਾਤ ਆ ਲੈ। ਕੱਲੀ ਹਰਮੀਤ ਕੱਚੀ ਕੱਚੀ ਆ ਹਨਾ।
ਹਾਂਜੀ, ਬਾਕੀ ਲੇਵਾ ਬਹੁਤ ਸੋਹਣਾ ਜੀ, ਫੈਟਿੰਗ ਵਾਲਾ ਤੇ ਫਾੜੀ ਵਾਲਾ ਆਰਡਰ ਹੈ ਜੀ।
ਸਹੀ ਗੱਲ ਆ, ਫਾੜੀ ਵਾਲਾ ਆਰਡਰ ਆ, ਚਾਹੇ 10 ਸੂਏ ਸੂਪੇ, ਨਹੀਂ ਹੈਗਾ ਵੀ ਟੁੱਟੂਗਾ।
ਹਾਂ ਹਾਂ ਹਾਂ, ਬਹੁਤ ਚੰਗੀ ਹੈ ਜੀ, ਬਹੁਤ ਚੰਗਾ ਜਾਨਵਰ ਆ, ਵਜਨ ਵਾਲੀ ਬੱਚੀ ਹੈ ਜੀ।
ਬਾਕੀ ਖੜਨੀ ਖੜਨੀ ਦੇ ਘੋੜੀ ਵਰਗੀ ਆ ਨਾ। ਸਹੀ ਆ ਬਾਈ, ਵਜਨ ਵਾਲੀ ਆ, ਪੂਰੀ ਜਿੰਦ ਜਾਨ ਵਾਲੀ ਕਹਿ ਸਕਦੇ ਆ।
ਹਾਂਜੀ
ਤੇ ਹਰਮੀਤ ਅੱਜ ਇਹਦਾ ਬਾਈ ਕੱਚੀ ਦਾ ਮੁੱਲ ਫਿਰ?
ਹਾਂਜੀ ਹਾਂਜੀ, ਇਹ ਵੀਰੇ ਆਪਾਂ 77,000 ਦੀ ਦੇ ਦੇਣੀ ਆ, ਮੁੱਲ 85,000।
ਮੁੱਲ 85, 77,000 ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ। ਬਾਕੀ ਬਾਈ ਕੱਦ ਵਜਨ ਵਾਲੀ ਆ ਪੂਰੀ ਕਿ ਨਹੀਂ?
ਹਾਂਜੀ ਹਾਂਜੀ,
ਪੂਰੀ ਜਿੰਦ ਜਾਨ ਵਾਲਿਆਂ ਵਹਿੜਾਂ ਬਾਈ, ਲੇਸੀਆਂ ਲਾਮੀਆਂ ਨਹੀਂ ਹੈਗੀਆਂ, ਸੋਹਣੇ ਢਾਂਚੇ।
ਬਾਕੀ ਐਂ ਜੀ, ਪੂਰੀ ਸੁਨੱਖੀ ਵਹਿੜ ਹੈ ਜੀ।
ਸਹੀ ਹੈ ਬਾਈ, ਪੂਰੀ ਜਿੰਦ ਜਾਨ ਵਾਲੀ ਵਹਿੜ।
ਹਾਂਜੀ ਹਾਂਜੀ।
ਤੇ ਹਰਮੀਤ ਬਾਈ, 4 ਨੰਬਰ ਤੇ?
4 ਨੰਬਰ ਜੀ ਵੀਰੇ, ਇਹ ਮਤਲਬ ਵੀ ਇਹ 2-3 ਘੰਟੇ ਪਹਿਲਾਂ ਸੂਈ ਤੋਂ ਜੇਰ ਆ ਪਈ ਇਹਦੀ ਵੀ।
ਜੇਰ ਇਹਦੀ ਆ ਪਈ ਆ।
ਹਾਂਜੀ ਹਾਂਜੀ।
ਓਕੇ ਹੈ ਬਾਈ।
ਦੂਜਾ ਸੂਆ ਜੀ ਵਹਿੜ ਇਹ, ਤੇ ਦੁੱਧ ਦਿੱਤਾ ਨੇ 17-18 ਕਿਲੋ ਪਹਿਲਾਂ।
ਬੱਚਾ ਕੀ ਦੇਗੀ?
ਬੱਚਾ ਵੱਛਾ ਜੀ ਇਹਦੇ ਮਗਰ।
ਬੱਚਾ ਵੱਛਾ ਦੇਗੀ।
ਹਾਂਜੀ, ਵੱਛਾ ਜੀ ਇਹਦੇ ਮਗਰ। ਹਾਂ।
ਤੇ ਕਿੰਨਾ ਕੁ ਬੋਲਾ ਕੱਢਿਆ ਹਰਮੀਤ ਬਾਈ?
ਬੋਲਾ ਵੀਰੇ 3-4 ਕਿਲੋ ਇਹਦਾ ਚੋਇਆ ਗਾ, ਬਾਹਲਾ ਨਹੀਂ।
ਥਣ ਬੜਾ ਚੰਗਾ।
ਹਾਂ, ਬਹੁਤ ਚੰਗਾ ਥਣ ਜੀ, ਸਫਾਈ ਵਾਲਾ, ਫਿਟਿੰਗ ਵਾਲਾ।
ਸਫਾਈ ਵਾਲਾ ਤੇ ਫਿਟਿੰਗ ਵਾਲਾ ਅਡਰ ਬਾਈ।
ਹਾਂਜੀ।
ਕਮਾਲ ਦਾ ਅਡਰ ਹੈਗਾ ਕਰਮਾਂ ਨੂੰ ਜਿਹੜਾ ਲੱਗਿਆ ਵਾਗਾ।
ਹਾਂਜੀ। ਬਾਕੀ ਕੱਦ ਕਾਠ ਵਾਲੀ ਵਹਿੜ ਜੀ, ਐ ਨਹੀਂ ਛੋਟੀ ਨਹੀਂ।
ਬਾਕੀ ਕੁਆਲਿਟੀ ਬਹੁਤ
ਹਾਂ, ਕੁਆਲਿਟੀ, ਹਾਂ, ਮੂੰਹ ਮਾਂ ਦੀ, ਤੋਰਾ ਤਾਰਾ ਬਹੁਤ ਚੰਗਾ ਜੀ।
ਤੋਰਾ ਤਾਰਾ ਬਾਈ ਇੱਕ ਨੰਬਰ। ਹਵਾਨਾ ਇਹਨੂੰ ਫਿਕਸ। ਕਿੰਨਾ ਕੁ ਦੁੱਧ ਪਿਆ ਦੂ?
ਦੁੱਧ ਵੀਰੇ 20 ਕਿਲੋ ਦੁੱਧ ਪਿਆਉਣਾ ਚਾਹੀਦਾ।
ਬਾਕੀ ਕੁਆਲਿਟੀ ਬਹੁਤ ਆ ਯਾਰ।
ਹਾਂ, ਬਹੁਤ ਚੰਗਾ ਜਾਨਵਰ ਆ ਜੀ। ਪੱਧਰੀ ਪੁੱਧਰੀ ਪੂਰੀ ਐ ਨਹੀਂ।
ਪੱਧਰ ਪੁੱਧਰ ਬਰੀਕੀ ਫੁੱਲ ਆ ਬਾਈ।
ਹਾਂ।
ਤੇ ਅੱਜ ਹਰਮੀਤ ਬਾਈ ਇਹਦਾ ਮੁੱਲ?
ਇਹ ਵੀ ਵੀਰੇ 77,000 ਦੀ ਵਹਿੜ ਹਾਂ ਨਾ ਦੇਣੀ ਆਪਾਂ, ਮੁੱਲ 85,000 ਇਹਦਾ ਵੀ।
ਠੀਕ ਆ।
ਹਾਂਜੀ।
ਮੁੱਲ ਲੈਣ ਦੇਣ ਹੀ ਕਰਨੇ ਆ।
ਬਸ ਲੈਣ ਦੇਣ ਹੀ ਕਰਨੇ ਆ ਜੀ।
ਠੀਕ ਆ।
ਹਾਂ, ਬਾਹਲੇ ਨਹੀਂ ਮੁੱਲ ਆਪਾਂ ਕਰਨੇ ਵੀ ਐਵੇਂ ਊਟ ਪਟਾਂਗ ਮੰਗੀ ਜਾ ਕੇ ਮੁੜ ਕੇ ਆਪਾਂ 5-5000 ਟੁੱਟੀ ਜਾ ਕੇ, ਓਨਾ ਕੁ ਆਪਾਂ ਮੁੱਲ ਕਰੇ ਜੀ।
ਬਸ ਮੁੱਲ ਹੀ ਬਾਈ ਖਿੱਚ ਕੇ ਕਰਨਾ, ਲੈਣ ਦੇਣ ਹਨਾ।
ਬਾਕੀ ਇੱਕ ਸਿਆਲ ਦਾ ਮਹੀਨਾ ਜੀ, ਐ ਵਿਕਿਆ ਹੀ ਚੰਗਾ। ਸਾਂਭਣੇ ਔਖੇ ਆ ਕੰਮ।
ਧਾਰਾਂ ਮਾਰੋਗੇ?
ਹਾਂ, ਧਾਰਾਂ ਮਾਰ
ਮਾਰ ਦੋ ਬਾਈ। ਲੈ ਬਾਈ।
ਚੋਣ ਚਾਣ ਬਹੁਤ ਚੰਗਾ ਜੀ, ਨਿਆਣਾ ਪਾਉਣ ਦੀ ਵੀ ਲੋੜ ਇਹਦੇ ਵੀ।
ਬਾਹਲੀ ਮੋਟੀ ਚਵਾਈ ਆ।
ਹਾਂ, ਚੋਣ ਚਾਣ ਪੂਰਾ ਖਰਾ ਜੀ, ਮੋਟੀ ਚਵਾਈ ਆ। ਐ ਨੀ ਗੱਲ, ਨਾ ਭੂਰ ਨਾ ਛਿੱਟਾ ਕਿਸੇ ਥਣ 'ਚ ਵੀ।
ਸਹੀ ਗੱਲ ਆ, ਜਿਵੇਂ
ਆਏ ਆਓ ਦੂਰੀ ਚਵਾਈ।
ਕਿਆ ਪਤਾ ਲੱਗਦਾ ਹਨਾ।
ਹਾਂ। ਬਸ ਹਾਂਜੀ ਹਾਂਜੀ।
ਕਰਦੀ ਆ ਚਵਾਈ।
ਹਾਂ।
ਵੀ ਚਵਾਈ ਕਰਮਾਂ ਨੂੰ ਲੱਗੀ ਹੋਈ ਆ,
ਬਹੁਤ ਚੰਗਾ ਜੀ, ਲੇਵਾ ਲੂਵਾ ਬਾਹਲਾ ਚੰਗਾ ਵੱਛੀ ਨੂੰ ਲੱਗਿਆ। ਹਾਂਜੀ।
ਬਾਕੀ ਕੱਦ ਦੀ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ, ਫੁੱਲ ਸੁਨੱਖ।
ਹਾਂਜੀ ਹਾਂਜੀ, ਬਹੁਤ ਸੁਨੱਖੀ ਹੈ ਜੀ ਵਹਿੜ।
ਇੱਕ ਤੁਹਾਨੂੰ ਬਾਈ ਲਾਸਟ ਤੇ ਦਿਖਾ ਦਿੰਦੇ ਆਪਾਂ ਅੱਗੇ ਬਾਈ, ਲਾਸਟ ਤੇ 5 ਨੰਬਰ।
ਇਹ ਵੀਰੇ ਆਪਣੀ ਹੁਣ ਇਹ ਸੁਬਾਹ ਦਾ ਟਾਈਮ ਹੈ, ਮਤਲਬ ਵੀ ਚੋਈ ਵੀ ਹੈ ਵਹਿੜ ਇਹ। ਤਾਂ ਕਰਕੇ ਆਪਾਂ ਮਤਲਬ ਵੀ ਇਹ ਵਿਖਾ ਦਿਆਂਗੇ, ਚੱਲ ਕਿਸੇ ਵੀਰ ਭਰਾ ਦੇ ਪਸੰਦ ਆਵੇ ਤਾਂ ਲੈ ਸਕਦਾਗਾ। ਹਾਂ, ਹੈ ਆਪਣੀ ਸੁਬਾਹ ਦੀ ਚੋਈ ਵੀ ਆ।
ਠੀਕ ਹੈ।
ਹੁਣ ਮਤਲਬ ਵੀ ਇਹ ਛਿੱਗ ਦੇ ਦੰਦ ਚੱਕ ਰਹੀ ਜੀ, ਪਹਿਲਾ ਸੂਆ, ਤੇ 18 ਤੋਂ 19 ਕਿਲੋ ਦੁੱਧ ਜੀ ਇਹਦੇ ਹੇਠ ਜਮਾ ਦੋ ਟਾਈਮ ਤੇ ਤਿੰਨ ਟਾਈਮ ਬੰਦਾ ਚੋ ਸਕਦਾ ਇਹਦੇ।
ਠੀਕ ਹੈ, ਭਾਵੇਂ ਬਾਈ ਕਹਿੰਦਾ ਦੋ ਟਾਈਮ, ਭਾਵੇਂ ਚਾਰ ਟਾਈਮ।
ਹਾਂ, ਆਥਣ ਨੂੰ ਜਿਹੜਾ ਬੰਦਾ ਆਊਗਾ ਜੀ, ਐ ਨਹੀਂ ਬੱਚਾ ਵੱਛਾ ਜੀ, 20 ਦਿਨ ਇਹਨੂੰ ਸੂਈ ਨੂੰ ਹੋ ਗਏ।
ਬੱਚਾ ਇਹਦੇ ਮਗਰ? 20 ਦਿਨ ਸੂਈ।
ਬੇਟੈਲੀ ਆਈ ਹੈ ਥੋੜੀ ਵਹਿੜ, ਦੁੱਧ 22-23 ਕਿਲੋ ਪਲੂਣ ਹੀ ਦੇਊਗੀ।
ਤੇ ਵਰੀੜੀ ਵਾਲੀ ਆ ਨਾ।
ਬਾਹਲਾ ਚੰਗਾ ਜਾਨਵਰ ਹੈ ਜੀ। ਹਾਂ।
ਚਮਕ ਦਮਕ ਵਾਲੀ।
ਬਾਕੀ ਠੰਡ ਠੁੰਡ ਕਰਕੇ ਨਵਾਏ ਨਹੀਂ ਕਿ ਨਹੀਂ ਤੇ ਹੋਰ ਹੀ ਨਿਖਰੇ ਹੋਣੇ। ਥਣ ਥੁਣ ਬਹੁਤ ਜ਼ਿਆਦਾ ਚੰਗਾ ਜੀ।
ਕਿਆ ਬਾਤ ਆ, ਬੜਾ ਚੰਗਾ।
ਹਾਂ।
ਤੇ ਖੋਲੀਂ ਹਰਮੀਤ ਬਾਈ, ਤੋਰ ਦੇ ਮਾੜਾ ਜਿਹਾ।
ਪੂਰਾ ਕੱਦ ਕਾਠ ਵਾਲੀ ਜੀ, ਐ ਨਹੀਂ ਗੱਲ, ਪੂਰੀ ਵੱਡੀ ਵਹਿੜ ਆ।
ਚਵਾਈ ਬਾਈ ਇਹਦੀ ਹੋਈ ਵੀ ਆ, ਆਪਾਂ ਵੈਸੇ ਹੀ ਦਿਖਾਤੀ, ਕਈ ਵਾਰ ਵੀਰ ਹੁੰਦੇ ਆ ਹਨਾ।
ਹਾਂ, ਕਈ ਬੰਦੇ ਹੁੰਦੇ ਆ ਜੀ, ਇਹ ਲੈ ਲੈਂਦੇ ਆ, ਮੰਨ ਲਓ ਵੀ ਦੋ ਟਾਈਮ ਆਪਣੇ ਘਰੇ ਭਲਾ ਤਿੰਨ ਟਾਈਮ ਚੋ ਲੇ, ਜਿੰਨਾ ਦੁੱਧ ਆਪਾਂ ਤੁਹਾਨੂੰ
ਠੀਕ ਆ। ਬਾਕੀ ਰੰਗ ਰੂਪ ਬੜਾ ਪਿਆਰਾ।
ਬਹੁਤ ਚੰਗਾ ਜੀ।
ਵੱਡੀ ਹੈ।
ਹਾਂ, ਵੱਡੀ, ਪੂਰੀ ਵੱਡੀ ਵੱਛੀ ਹੈ ਜੀ।
ਜਿੰਦ ਵਾਲੀ ਵੱਛੀ ਹੈ, ਜਿੰਦ ਜਾਨ ਵਾਲੀ ਬਈ, ਕੁਆਲਿਟੀ ਕੁਆਲਿਟੀ ਤੁਹਾਡੇ ਮੂਹਰੇ ਆ।
ਹਾਂ।
ਇੱਕ ਨੰਬਰ ਇਹਦੀ ਕਰਮ ਵਾਲੀ ਦੀ ਕੁਆਲਿਟੀ ਆ। ਤੇ ਹਰਮੀਤ ਬਾਈ, ਇਹਦਾ ਮੁੱਲ ਫਿਰ?
ਇਹ ਵੀਰੇ 85,000 ਦੀ ਵੱਛੀ ਦੇ ਦਿਆਂਗੇ ਆਪਾਂ।
85,000 ਦੀ। ਕਿੰਨਾ ਕੁ ਦੁੱਧ ਪਾ ਦੂ?
ਦੁੱਧ ਮੰਨ ਲਓ ਜੀ ਹੁਣ ਇੰਨਾ ਦਾ ਜਿੰਨਾ ਹੁਣ ਹਾਜ਼ਰ ਆ, ਉਹ ਆਪਣੇ ਤਿੰਨ ਟਾਈਮ ਚੋ ਸਕਦਾ, ਜੇ ਚੰਗੀ ਸਾਂਭ ਆ 22 23 ਕਿਲੋ ਦੁੱਧ ਵੈੜ ਵਧੂਗੀ।
ਠੀਕ ਹੈ ਬਾਈ।
ਹਾਂਜੀ।
ਮੰਨ ਕੇ ਚੱਲੋ ਬਾਈ।
ਹਾਂ, ਬਹੁਤ ਠੰਡੀ ਸੀਲ ਹੈ ਜੀ, ਐ ਨਹੀਂ ਗੱਲ ਵੀ ਕੋਈ ਗਰਮ ਆ, ਠੰਡੀ ਸੀਲ, ਚੁਆਈ ਨੂੰ ਪੈਰ ਵੀ ਨਹੀਂ ਚੱਕਦੀ।
ਠੀਕ ਹੈ।
ਇਹੋ ਜਿਹਾ ਚੋਣ ਲੱਗਿਆ ਵੈੜ ਨੂੰ।
ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ ਬਾਈ। ਤੇ ਨਗ ਤੁਹਾਨੂੰ ਆਪਾਂ ਬਾਈ ਪੰਜ ਦਿਖਾ ਤੇ, ਕਿਸੇ ਵੀ ਵੀਰ ਨੂੰ ਨਾ ਪੰਜਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।